ਮੈਂ ਪੰਜ ਵਾਰੀ ਕਿਹਾ ਵੀ ਭਾਈ, ਆਹ ਸਾਡਾ ਮੁਹੱਲਾ ਵੇਖੋ।
ਕਾਰਪੋਰੇਸ਼ਨ ਨੇ ਪਾਈ ਹੈ, ਮੈਨੂੰ ਇਹ ਦੱਸੋ।
ਇਹ ਕਾਰਪੋਰੇਸ਼ਨ ਨੇ ਹੋਈ ਹੈ।
ਜੇ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੈਂ ਕੰਪਲੇਂਟ ਕਰੂੰਗੀ ਤੁਹਾਡੀ ਫਿਰ। ਸਾਲ ਸਾਲ ਪਹਿਲਾਂ, ਸਾਲ ਸਾਲ ਪਹਿਲਾਂ ਗੁਰੂ ਨਾਨਕ ਨਗਰ 'ਚ ਜਿਹੜੀ ਪਈਆਂ ਗਲੀਆਂ, ਉਹ ਕਹਿੰਦੇ ਉਹ ਸਾਰੀਆਂ ਬੈਠ ਗਈਆਂ ਨੇ। ਕਿੱਦਾਂ ਦਾ ਕੰਮ ਕੀਤਾ ਤੁਸੀਂ? ਮੇਰੀ ਗੱਲ ਸੁਣੋ, ਮੈਨੂੰ ਇੱਥੇ ਇਹ ਪਤਾ ਲੱਗਿਆ ਕਿ ਜਿਹੜੀਆਂ ਤੁਹਾਡੀਆਂ ਸੜਕਾਂ ਸਾਲ ਪਹਿਲੇ ਪਈਆਂ, ਉਹ ਸਾਰੀਆਂ ਖਰਾਬ ਹੋ ਰਹੀਆਂ ਨੇ। ਮੈਨੂੰ ਇਹਦਾ ਹੁਣੇ 1 ਘੰਟੇ 'ਚ ਇੱਥੋਂ ਚੈੱਕ ਕਰਕੇ ਨਾ ਤੇ ਵਾਪਸ ਹੁਣੇ ਕਾਲ ਕਰਕੇ ਦੱਸੋ ਵੀ ਕੀ ਹੈ। ਜਦੋਂ ਸੜਕ ਪੈਣੀ ਸ਼ੁਰੂ ਹੁੰਦੀ ਹੈ, ਅਸੀਂ ਤੁਹਾਨੂੰ ਸਾਰਿਆਂ ਨੂੰ ਮਹੂਰਤ ਵੇਲੇ ਜ਼ਿੰਮੇਵਾਰੀ ਦੇ ਕੇ ਜਾਂਦੇ ਹਾਂ ਕਿ ਜਿਹੜੀ ਕੁਆਲਿਟੀ ਚੈੱਕ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਜਿੱਥੇ ਲੱਗੇ ਕਿ ਨਹੀਂ ਪੈ ਰਹੀ, ਸਾਨੂੰ ਇਨਫੋਰਮ ਕਰੋ। ਉਸ ਤੋਂ ਬਾਅਦ ਅਸੀਂ ਫਿਰ ਇੱਕ ਵਾਰ ਚੱਲਦੇ ਕੰਮ ਨੂੰ ਚੈੱਕ ਕਰਨ ਜਾਈਦਾ ਵੀ ਚੈੱਕ ਹੋ ਰਿਹਾ, ਉੱਥੋਂ ਫਿਰ ਫੀਡਬੈਕ ਲਈਦੀ ਵੀ ਠੀਕ ਹੋ ਰਿਹਾ। ਆ ਹੁਣ ਵੀ ਮੈਂ ਆਉਂਦਿਆਂ ਤੁਹਾਨੂੰ ਸਾਰਿਆਂ ਨੂੰ ਪੁੱਛੇ ਆ, ਜਿਹੜੇ ਜਿਹੜੇ ਕੰਮ ਹੋ ਰਹੇ ਆ ਤੁਹਾਡੀ ਠੀਕ ਪੇਸ ਤੇ ਹੋ ਰਹੇ, ਨਹੀਂ ਹੋ ਰਹੇ। ਤੁਹਾਨੂੰ ਪਤਾ ਅਸੀਂ ਪੈਸੇ ਕਿੰਨੇ ਔਖੇ ਹੋ ਕੇ ਲੈ ਕੇ ਆਉਂਦੇ ਹਾਂ, ਇਦਾਂ ਪੈਸੇ ਬੇਪਰਵਾਹੀ ਨਾਲ ਕੰਮ ਕਰਦੇ ਹੋ ਤੁਸੀਂ। ਮੈਂ ਵੇਰ ਕੇ ਹੀ ਬੈਠੀ ਆ, ਤੁਸੀਂ ਜਾ ਨਹੀਂ ਰਹੇ। ਤੁਸੀਂ ਇੱਥੇ ਆ ਕੇ ਮੈਨੂੰ ਮਿਲੋ, ਪਹਿਲਾਂ ਚੈੱਕ ਕਰਕੇ ਆਓ, ਉਸ ਤੋਂ ਬਾਅਦ ਮੈਨੂੰ ਰਿਪੋਰਟ ਕਰੋ। ਉਦੋਂ ਜਦੋਂ ਕੋਈ ਕੈਂਪੇਨ ਹੁੰਦੀ ਸੀ ਤਾਂ ਮੈਂ ਇੱਕ ਇੱਕ ਮਹੀਨਾ ਬਾਹਰ ਰਹਿੰਦੀ ਸੀ, ਪਰ ਹੁਣ MLA ਬਣਨ ਤੋਂ ਬਾਅਦ ਇੱਕ ਮਹੀਨਾ ਬਾਹਰ ਰਹਿਣਾ ਤੁਹਾਡਾ ਜ਼ਮੀਰ ਅਲਾਉ ਨਹੀਂ ਕਰਦਾ। ਅਸੀਂ ਆਮ ਆਦਮੀ ਪਾਰਟੀ ਵਾਲੇ ਹੀ ਹਾਂ, ਅਸੀਂ ਉਹਨਾਂ ਦੇ ਹੀ ਹਾਂ, ਕਿਉਂਕਿ ਜਿੰਨੀਆਂ ਵੈਲਫੇਅਰ ਸਕੀਮਸ ਆਮ ਆਦਮੀ ਪਾਰਟੀ ਲੋਕਾਂ ਨੂੰ ਦੇ ਰਹੀ ਹੈ, ਲੋਕਾਂ ਦੀ ਹਰ ਮਹੀਨੇ ਦੀ ਬਚਤ ਘੱਟੋ ਘੱਟ 20 ਤੋਂ 25 ਹਜ਼ਾਰ ਰੁਪਇਆ ਹੋ ਰਹੀ ਹੈ। ਸੋ ਕੌਣ ਅਜਿਹਾ ਕਿਹੜਾ ਪਰਿਵਾਰ ਹੈ ਜਿਹੜਾ ਨਹੀਂ ਚਾਹੇਗਾ ਕਿ ਉਹਨਾਂ ਨੂੰ ਉਹ ਵੈਲਫੇਅਰ ਸਕੀਮਸ ਮਿਲਣ? BJP ਨੇ ਜਿੰਨੀ ਗੰਦੀ ਰਾਜਨੀਤੀ ਕੀਤੀ ਹੈ, ਉਹ ਵੀ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਜਿਸ ਏਰੀਏ 'ਚ ਮੇਰੀ ਡਿਊਟੀ ਸੀ, ਉੱਥੇ ਲੋਕਾਂ ਨੂੰ ਇਹ ਆਫਰ ਦਿੱਤਾ ਜਾ ਰਿਹਾ ਕਿ 10,000 ਰੁਪਇਆ ਲੈ ਕੇ ਤੇ ਬਲੂ ਇੰਕ ਲਗਵਾ ਲਓ। ਹਾਂਜੀ, ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਕਨਸਟੀਚੁਐਂਸੀ ਦੇ ਵਿੱਚ ਤੇ ਉੱਥੇ ਹਰ ਰੋਜ਼ ਦਾ ਝਗੜਾ ਸੀ, ਉੱਥੇ ਸਾਡੇ ਵੀਡੀਓ ਬਣ ਰਹੇ ਹੈ। ਇਹ ਕੁਐਸਚਨ ਕੀਤਾ ਜਾ ਰਿਹਾ ਕਿ ਪੰਜਾਬ ਤੋਂ ਕੈਂਪੇਨ ਕਰਨ ਆਏ ਹੈ, ਕਿਉਂ ਬਈ? ਜਿੱਥੇ ਵੀ ਆ, ਉਹਨਾਂ ਨੇ ਤੇ ਬੜੇ ਸਾਰੇ CM ਇਕੱਠੇ ਕੀਤੇ ਪਏ ਆ, ਉੱਥੇ ਅਮਿਤ ਸ਼ਾਹ ਆਪ ਪਰਚੇ ਵੰਡੀ ਜਾ ਰਿਹਾ ਘਰ ਜਾ ਕੇ। ਮੈਂ ਚਾਹੁੰਦੀ ਕਿ BJP ਬਹੁਤ ਗਿਰੇ ਹੋਏ ਲੈਵਲ ਦੀ ਸਿਆਸਤ ਕਰ ਰਹੀ ਹੈ ਔਰ ਉੱਥੇ ਨਾਲ ਵੋਟਾਂ ਕੱਟ ਦਿੱਤੀਆਂ ਗਈਆਂ ਬਹੁਤ ਸਾਰੀਆਂ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਜਿਹੜੇ ਮੈਨੂੰ ਪਤਾ ਲੱਗੇ, ਕਹਿੰਦੇ ਜੀ ਉਹਨਾਂ ਨੂੰ ਪੈਸਾ ਪੂਸਾ ਪਹੁੰਚਾ ਦਿੱਤਾ ਗਿਆ ਕਿ ਤੁਸੀਂ ਵੋਟਾਂ ਵਾਲੇ ਦਿਨ ਘੁੰਮਣ ਫਿਰਨ ਚਲੇ ਜਾਓ। ਔਰ ਨਾਲ ਮੈਂ ਵੀ ਦੱਸਣਾ ਚਾਹੁੰਦੀ ਕਿ ਕੁਝ ਲੋਕ ਇਹੋ ਜਿਹੇ ਵੀ ਮਿਲੇ ਸਾਨੂੰ ਜਿਹੜੇ ਕਹਿੰਦੇ ਕਿ ਅਸੀਂ ਹੈਗੇ BJP ਆ ਨਾ, ਅਸੀਂ ਆਈਡੀਓਲੋਜੀ BJP ਦੀ ਫੋਲੋ ਕਰਦੇ ਹਾਂ, ਕਰਾਂਗੇ, ਪਰ ਵੋਟ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਦਿੱਲੀ ਦੇ ਵਿੱਚ ਲੋਕਾਂ ਨੂੰ ਇੰਨੇ ਸਾਰੇ ਬੈਨੀਫਿਟਸ ਦਿੱਤੇ, ਜਿਹਨੂੰ ਅਸੀਂ ਸੋਸ਼ਲ ਸਿਕਿਉਰਿਟੀ ਕਹਿੰਦੇ ਹਾਂ, ਉਹ ਫ੍ਰੀ ਦੀ ਰੇਵੜੀ ਨਹੀਂ ਹੈ, ਉਹ ਕੁਝ ਵੀ ਫ੍ਰੀ ਵੀ ਨਹੀਂ ਹੈ, ਉਹ ਲੋਕਾਂ ਦਾ ਹੀ ਪੇ ਕੀਤਾ ਟੈਕਸ ਹੈ, which in one way or the other ਅਸੀਂ ਲੋਕਾਂ ਨੂੰ ਵਾਪਸ ਦੇ ਰਹੇ ਹਾਂ। ਇਹ ਕਿਹਾ ਕਿ ਜੇ BJP ਦੀ ਸਰਕਾਰ ਬਣਦੀ ਹੈ ਤੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸਕੀਮਸ ਹੈ, ਉਹ ਐਂ ਹੀ ਚੱਲਣਗੀਆਂ।
ਅੱਛਾ, ਉੱਥੇ
ਹਾਂਜੀ, ਉੱਥੇ ਇਹ ਕਿਹਾ ਗਿਆ ਕਿ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸਕੀਮਸ ਤੁਹਾਨੂੰ ਮਿਲ ਰਹੀਆਂ ਨੇ, ਉਹ ਅਸੀਂ ਕੰਟੀਨਿਊ ਹੀ ਰੱਖਾਂਗੇ। ਇਹਦਾ ਮਤਲਬ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦਾ ਮਤਲਬ ਤੁਸੀਂ ਸਟੈਂਪ ਲਗਾ ਰਹੇ ਹੋ, ਫਿਰ ਉਹ ਤਾਂ ਫ੍ਰੀ ਦੀ ਰੇਵੜੀ ਨਹੀਂ ਹੈ ਨਾ।
ਅਗਰ ਤੁਸੀਂ ਫ੍ਰੀ ਹੁਣ ਅਨਾਉਂਸ ਕਰ ਰਹੇ ਹੋ ਤਾਂ ਜਿਹੜੀਆਂ ਸਟੇਟਸ ਦੇ ਵਿੱਚ ਤੁਹਾਡੀ ਗਵਰਨਮੈਂਟ ਹੈ, ਤੁਸੀਂ ਉੱਥੇ ਫ੍ਰੀ ਕਿਉਂ ਨਹੀਂ ਲਾਗੂ ਕਰ ਰਹੇ?
ਬਿਲਕੁਲ, ਉਹ ਸਕੀਮ ਉੱਥੇ ਵੀ ਲਾਗੂ ਹੋਣੀ ਚਾਹੀਦੀ।
ਜਿੱਥੇ ਵੀ ਬੀਜੇਪੀ ਦੀ ਗਵਰਨਮੈਂਟ ਹੈ, ਜਿੰਨਾ ਸਟੇਟਸ 'ਚ ਅਗਰ ਬੀਜੇਪੀ ਕੰਮ ਕਰਨ ਦੀ ਨੀਅਤ ਰੱਖਦੀ ਹੈ ਤਾਂ ਪਹਿਲਾਂ ਇਹ ਸਕੀਮਸ ਉਸ ਸਟੇਟ 'ਚ ਲਾਗੂ ਕਰਕੇ ਦਿਖਾਏ।
ਅੱਛਾ, ਇੱਕ ਗੱਲ ਆ, ਪੜ੍ਹੇ ਲਿਖੇ ਕੌਂਸਲਰ, ਨੌਜਵਾਨ ਪੀੜ੍ਹੀ ਵੀ, ਸਭ ਤੋਂ ਛੋਟੀ ਉਮਰ ਦੀ ਕੌਂਸਲਰ ਵੀ ਇੱਕ ਤੁਹਾਡੇ ਇਲਾਕੇ ਤੋਂ ਨਿਕਲੀ ਹੈ ਨਾ, ਮੇਅਰ ਸਾਹਿਬ ਵੀ ਤੁਹਾਡੇ ਝੋਲੀ ਚ ਆਇਆ। ਹੋਰ ਹੈਗਾ ਅੱਗੇ ਕੋਈ ਵਿਚਾਰ ਹੋਰ ਮੱਲਾਂ ਮਾਰਨ ਦਾ?
ਥੋੜਾ ਜਿਹਾ ਬੁਰਾ ਵੀ ਲੱਗਦਾ ਹੈ ਕਿ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਰਹਿਣ ਦੇ ਬਾਵਜੂਦ ਜਦੋਂ ਕਿਤੇ ਇਹ ਸੁਣਨ ਨੂੰ ਮਿਲਦਾ ਕਿ ਅਸੀਂ ਮੈਮ ਦੇਖੇ ਨਹੀਂ ਹੈ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਮੈਨੂੰ ਦੱਸੋ ਤੁਹਾਡੀ ਵਾਰਡ 'ਚ ਕੰਮ ਹੋਏ? ਹਾਂਜੀ ਮੈਮ, ਕੰਮ ਤਾਂ ਬਹੁਤ ਹੋਏ, ਬਿਜਲੀ ਦੇ ਵੀ ਕੰਮ ਹੋਏ, ਗਲੀਆਂ ਦੇ ਵੀ ਕੰਮ ਹੋਏ, ਪਾਣੀ ਦੇ ਵੀ। ਮੈਂ ਕਿਹਾ ਉਹ ਕੰਮ ਕਿਹਨੇ ਕਰਾਏ? ਮੈਡਮ ਤੁਸੀਂ ਕਰਾਏ। ਤਾਂ ਮੈਂ ਕਿਹਾ ਫਿਰ ਮੈਮ ਕਿਵੇਂ ਨਹੀਂ ਦਿਖੇ?
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਸਰ ਆਵਾਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਆਪੋ ਆਪਣੇ ਇਲਾਕੇ ਦੇ ਵਿੱਚ ਹਲਕੇ ਦੇ ਚਾਹੇ ਕੌਂਸਲਰ ਹੋਣ ਚਾਹੇ MLA ਹੋਣ, ਤੇ ਉੱਥੇ ਹੀ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾ ਤੇ ਉਹਨਾਂ ਦਾ ਹੱਲ ਜਿਹੜਾ ਉਹ ਵੀ ਕੱਢਿਆ ਜਾ ਰਿਹਾ। ਇਸੇ ਹੀ ਤਹਿਤ ਜਿਹੜਾ ਅੱਜ ਜਿਹੜਾ ਸਾਡੀ ਟੀਮ ਜਿਹੜਾ ਪਹੁੰਚੀ ਸੀ, ਤੁਸੀਂ ਦੇਖਿਆ ਕਿ ਹਲਕਾ ਪੂਰਬੀ ਦੇ ਵਿੱਚ ਪਹੁੰਚੀ ਸੀ ਤੇ ਉੱਥੋਂ ਦੇ ਵਿਧਾਇਕ ਜਿਹੜੇ ਸੀ ਆਪਣਾ ਉਹ ਲੋਕਾਂ ਦੀਆਂ ਮੁਸ਼ਕਲਾਂ ਕੱਢਦੇ ਹੋਏ ਸੁਣਦੇ ਹੋਏ ਦਿਖਾਈ ਦਿੱਤੇ। ਅਗਰ ਕੋਈ ਵੀ ਕਮੀ ਆ ਰਹੀ ਹੈ ਤਾਂ ਮੌਕੇ ਤੇ ਉਹਦਾ ਹੱਲ ਜਿਹੜਾ ਨਿਪਟਾਰਾ ਵੀ ਜਿਹੜਾ ਉਹ ਵੀ ਕੱਢਿਆ ਗਿਆ। ਇਸੇ ਤਹਿਤ ਗੱਲਬਾਤ ਕਰ ਲੈਂਦੇ, ਸਾਡੇ ਕੋਲੋਂ ਵਿਧਾਇਕ ਮੈਡਮ ਜੀਵਨਜੋਤ ਕੌਰ ਜੀ ਮੌਜੂਦ ਨੇ। ਬੜੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਸਰ ਆਵਾਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਸੋ ਮੈਮ, ਅੱਜ ਜਿਹੜਾ ਲੋਕਾਂ ਦੀਆਂ ਸੰਗਤਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਲਕਾ ਪੂਰਬੀ ਦੇ ਇਲਾਕੇ ਦੀਆਂ, ਆਪਣਾ ਕਿਵੇਂ ਦੇਖਦੇ ਹੋ ਆਪਣਾ ਇਹਨਾਂ ਮੁਸ਼ਕਲਾਂ ਦੇ ਵਾਸਤੇ ਆਪਣਾ ਸੰਗਤ ਆ ਰਹੀ ਹੈ, ਆਪਣਾ ਗੱਲਬਾਤ ਕਰ ਰਹੀ ਹੈ?
ਦੇਖ, ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਦੋਂ ਵੀ ਅੰਮ੍ਰਿਤਸਰ ਹੁੰਨੇ ਆ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਇੱਕੇ ਗੱਲ ਕਰਦੇ ਸੀਗੇ ਕਿ ਅਸੀਂ ਤੁਹਾਡੇ ਵਿੱਚ ਰਵਾਂਗੇ। ਸੋ ਸਾਡੇ ਹਲਕਾ ਪੂਰਬੀ ਦੇ ਵਿੱਚ ਸਾਡੇ ਤਿੰਨ ਆਫਿਸਿਸ ਹੈਗੇ ਨੇ। ਸਾਡਾ ਇੱਕ ਆਫਿਸ ਜਿਹੜਾ ਹੈ ਉਹ ਜਹਾਜ਼ਗੜ੍ਹ ਹੈ, ਇੱਕ ਆਫਿਸ ਸਾਡਾ 100 ਫੁੱਟੀ ਰੋਡ ਤੇ ਔਰ ਇੱਕ ਆਫਿਸ ਅਸੀਂ ਵੇਰਕੇ 'ਚ ਖੋਲ੍ਹਿਆ। ਔਰ ਜਿਸ ਦਿਨ ਅਸੀਂ ਇਹ ਆਫਿਸ ਖੋਲ੍ਹਿਆ ਸੀ, ਜਦੋਂ ਅਸੀਂ ਜਿੱਤੇ, ਤਾਂ ਮੈਨੂੰ ਲੋਕਾਂ ਨੇ ਆ ਕੇ ਇਹ ਕਿਹਾ ਸੀ ਕਿ ਇਹ ਪਹਿਲੀ ਵਾਰ ਹੋਇਆ ਕਿ ਕਿਸੇ MLA ਨੇ ਆਪਣਾ ਦਫ਼ਤਰ ਵੇਰਕੇ ਦੇ ਵਿੱਚ ਖੋਲ੍ਹਿਆ ਹੋਏ। ਸੋ ਮੇਰੀ ਕੋਸ਼ਿਸ਼ ਇਹ ਰਹੀ ਹੈ ਕਿ ਅਗਰ ਮੈਂ ਅੰਮ੍ਰਿਤਸਰ ਵਿੱਚ ਹਾਂ ਤਾਂ ਮੈਂ ਹਫਤੇ ਦੇ ਵਿੱਚ ਇੱਕ ਇੱਕ ਦਿਨ ਇਹ ਤਿੰਨੇ ਆਫਿਸਿਸ ਦੇ ਵਿੱਚ ਬੈਠਾਂ। ਸੋ ਅੱਜ ਵੀ ਮੈਂ ਵੇਰਕੇ ਆਫਿਸ ਆਈ ਸੀਗੀ ਔਰ ਇੱਥੇ ਅਸੀਂ ਸਾਡੇ ਲੋਕਾਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਪੇਸ਼ ਆ ਰਹੀਆਂ ਨੇ ਉਹ ਅਸੀਂ ਮੌਕੇ ਤੇ ਉਹਨਾਂ ਦਾ ਹੱਲ ਕਰ ਰਹੇ, ਨਿਪਟਾਰਾ ਕਰ ਰਹੇ ਹਾਂ। ਪਰ ਇੱਥੇ ਨਾਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਬਲਾਕ ਇੰਚਾਰਜ ਸਰਦਾਰ ਹਰਪਾਲ ਸਿੰਘ ਨਿੱਜਰ ਸਾਹਿਬ, ਉਹ ਵੀ ਇੱਥੇ ਅਕਸਰ ਹੁੰਦੇ ਨੇ। ਸਾਡੇ 19 ਨੰਬਰ ਵਾਰਡ ਤੋਂ ਮੈਡਮ ਨਵਜੀਤ ਕੌਰ ਜਿਹੜੇ ਹੁਣੇ-ਹੁਣੇ ਕਾਉਂਸਲਰ ਚੁਣੇ ਗਏ ਨੇ, ਅੱਜ ਉਹ ਵੀ ਮੇਰੇ ਨਾਲ ਇੱਥੇ ਬੈਠੇ ਹੋਏ ਨੇ। ਸੋ ਉਹਦੇ ਨਾਲ ਇਹ ਕਿ ਮੇਰਾ ਥੋੜਾ ਜਿੰਨਾ ਬੋਝ ਇਹ ਘਟਿਆ ਕਿ ਹੁਣ ਲੋਕਾਂ ਕੋਲ ਇੱਕ ਨੁਮਾਇੰਦਾ ਉਹਨਾਂ ਦਾ ਆਪਣਾ ਚੁਣਿਆ ਹੋਇਆ ਇੱਥੇ ਹੈ, ਕਿਉਂਕਿ ਜਿਹੜੇ ਕਾਉਂਸਲਰ ਵਾਲੇ ਕੰਮ ਹੁੰਦੇ ਆ ਨਾਲੀਆਂ ਗਲੀਆਂ ਵਾਲੇ ਔਰ ਸਿਗਨੇਚਰ ਸਟੈਂਪਿੰਗ ਵਾਲੀ, ਉਹ ਪਹਿਲਾਂ ਮੇਰੇ ਕੋਲੋਂ ਹੋ ਰਹੀ ਸੀਗੀ। ਸੋ ਮੈਨੂੰ ਉਦੋਂ ਇਹ ਲੱਗਦਾ ਸੀ ਮੈਨੂੰ ਹਰ ਹਫਤੇ ਬੈਠਣਾ।
ਲੋਕਾਂ ਦੇ ਪੇਪਰ ਸਾਈਨ ਕਰਨ ਵਾਲੇ ਹੋਣਗੇ। ਹੁਣ ਮੇਰੇ ਕੋਲ ਉਹ ਬਰਡਨ ਘੱਟ ਹੈ ਕਿ ਮੇਰੇ ਕਾਉਂਸਲਰਸ ਹੈਗੇ ਨੇ, ਸਾਈਨ ਉਹ ਕਰ ਦੇਣਗੇ। ਬਟ ਹੈਵਿੰਗ ਸੈਡ that, ਮੇਰੀ ਫਿਰ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਹਫਤੇ ਬਾਅਦ, 15 ਦਿਨ ਬਾਅਦ ਜਾਂ ਮਹੀਨੇ 'ਚ ਇੱਕ ਵਾਰ ਐਟਲੀਸਟ ਆਪਣੇ ਜਿੰਨੇ ਵੀ ਲੋਕ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਮਾਣ ਦਿੱਤਾ, ਸਤਿਕਾਰ ਦਿੱਤਾ, ਉਹਨਾਂ ਦੇ ਵਿੱਚ ਜਾ ਕੇ, ਚਾਹੇ ਕੋਈ ਕੰਮ ਹੈ ਜਾਂ ਨਹੀਂ ਹੈ, ਉਹਨਾਂ ਦੇ ਵਿੱਚ ਜਾ ਕੇ ਬੈਠ ਕੇ ਆਈਏ।
ਅੱਛਾ ਮੈਮ, ਇੱਕ ਸਵਾਲ ਐਡ ਕਰ ਲੈਂਦੇ ਆ। ਕਹਿੰਦੇ ਸਾਡੇ ਧੀਆਂ ਦਾ ਭੈਣਾਂ ਦਾ ਜ਼ਮਾਨਾ ਹੈ। ਕਾਫੀ ਤੁਹਾਡੇ ਇਲਾਕੇ ਦੇ ਵਿੱਚੋਂ ਕਾਫੀ ਧੀਆਂ ਭੈਣਾਂ ਨੇ ਇਸ ਵਾਰੀ ਬਾਜੀ ਮਾਰੀ ਆ, ਉਹਨਾਂ ਨੇ ਸੀਟ ਜਿਹੜੀ ਹੈ ਜਿੱਤ ਕੇ ਜਿਹੜਾ ਆਪ ਦੇ ਝੋਲੀ ਪਾਈ ਹੈ, ਤੁਹਾਡੇ ਝੋਲੀ ਪਾਈ ਹੈ ਆਪਣਾ। ਤਾਂ ਕੁਝ ਆਪਣਾ ਨੌਜਵਾਨ ਪੀੜ੍ਹੀ ਵੀ ਜਿਹੜਾ ਉਹ ਵੀ ਅੱਗੇ ਆਈ ਆ, ਹਨਾ? ਕੁਝ ਇਦਾਂ ਦੇ ਜਿੱਦਾਂ ਪੜ੍ਹੇ ਲਿਖੇ ਜਿਸ ਤਰ੍ਹਾਂ ਕੌਂਸਲਰ ਨੇ, ਉਹ ਵੀ ਅੱਗੇ ਆਏ ਨੇ ਆਪਣਾ। ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਮੈਨੂੰ ਇਹ ਗੱਲ ਦੱਸਣ 'ਚ ਔਰ ਸ਼ੇਅਰ ਕਰਨ 'ਚ ਬਹੁਤ ਖੁਸ਼ੀ ਹੋ ਰਹੀ ਹੈ ਕਿ ਕਿਉਂਕਿ ਮੈਂ ਖੁਦ ਇੱਕ ਔਰਤ ਹਾਂ, ਮੈਂ MLA ਹਾਂ ਇੱਥੇ, ਔਰ ਇਸ ਵੇਲੇ ਮੇਰੇ ਪੰਜ ਕਾਉਂਸਲਰਸ ਦੇ ਵਿੱਚੋਂ ਚਾਰ ਕਾਉਂਸਲਰਸ ਜਿਹੜੀਆਂ ਨੇ ਉਹ ਸਾਡੀਆਂ ਭੈਣਾਂ ਨੇ, ਮਹਿਲਾਵਾਂ ਨੇ। ਸੋ ਉਹਦੇ ਨਾਲ ਹੀ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਮਹਿਲਾਵਾਂ ਨੂੰ ਇੱਕ ਜਿਹੜਾ ਵਧੀਆ ਪਲੇਟਫਾਰਮ ਇਹ ਆਮ ਆਦਮੀ ਪਾਰਟੀ ਨੇ ਹੀ ਦਿੱਤਾ ਹੈ, ਕਿਉਂਕਿ ਪੁਰਾਣੀਆਂ ਜਿਹੜੀਆਂ ਪਾਰਟੀਆਂ ਸੀ, ਉਹਦੇ ਵਿੱਚ ਮਹਿਲਾਵਾਂ ਸਿਰਫ ਸਟੇਜ ਸ਼ੇਅਰਿੰਗ ਤੇ ਦਿਖਦੀਆਂ ਹੁੰਦੀਆਂ ਸੀ ਕਿ ਸਟੇਜ ਤੇ ਬੈਠ ਗਏ। ਪਰ ਆਮ ਆਦਮੀ ਪਾਰਟੀ ਦੀ ਅਗਰ ਰੀੜ੍ਹ ਦੀ ਹੱਡੀ ਮੈਂ ਮੰਨਦੀ ਤਾਂ ਉਹ ਮਹਿਲਾਵਾਂ ਨੂੰ ਮੰਨਦੀ ਔਰ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿੰਨੀ ਸਪੋਰਟ ਮਹਿਲਾਵਾਂ ਦੀ ਹੈ, ਉਹ ਹੋਰ ਕਿਸੇ ਪਾਰਟੀ 'ਚ ਨਹੀਂ ਹੁੰਦੀ ਹੈ। ਬਟ ਇਹ ਦੋਨੋਂ ਰੈਸੀਪ੍ਰੋਕਲ ਹੈ। ਮੈਂ ਦਿੱਲੀ ਕੈਂਪੇਨ ਦੇ ਵਿੱਚ ਕੰਮ ਕਰਕੇ ਆਈ ਹਾਂ, ਤਾਂ ਮਹਿਲਾਵਾਂ ਦੀ ਪਾਰਟੀ ਅਗਰ ਅਸੀਂ ਕਹੀਏ ਤਾਂ ਆਮ ਆਦਮੀ ਪਾਰਟੀ ਮੰਨੀ ਜਾਂਦੀ ਹੈ, ਕਿਉਂਕਿ ਇੱਕ ਮਹਿਲਾ ਨੂੰ ਕਿੰਨੀਆਂ ਪ੍ਰੋਬਲਮਸ ਦਰਪੇਸ਼ ਆਉਂਦੀਆਂ ਨੇ, ਉਹ ਆਮ ਆਦਮੀ ਪਾਰਟੀ ਬਾਖੂਬੀ ਸਮਝਦੀ ਹੈ ਔਰ ਅਸੀਂ ਉਸੇ ਚੀਜ਼ ਨੂੰ ਟਾਰਗੇਟ ਕਰਦੇ ਹਾਂ, ਕਿਉਂਕਿ ਸਾਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ, 1100 ਦੀ ਅਸੀਂ ਗਾਰੰਟੀ ਜਿਹੜੀ ਦਿੱਤੀ ਹੈ, ਜਿਹੜੀ ਅਸੀਂ ਪੂਰੀ ਕਰ ਦੇਣੀ ਹੈ ਬਹੁਤ ਜਲਦੀ। ਉਹਦੇ 'ਚ ਹੁੰਦਾ ਸੀ ਕਿ ਉਹਦੇ ਨਾਲ ਕੀ ਬੈਨੀਫਿਟ ਹੈ, ਇਹਦੇ ਨਾਲ ਇੰਨੀ ਕੁ ਅਮਾਉਂਟ ਨਾਲ ਬਣਦਾ ਕੀ, ਪਰ ਮੇਰਾ ਖੁਦ ਦਾ ਇਹ ਮੰਨਣਾ ਹੈ ਔਰ ਮੇਰੇ ਨਾਲ ਸਾਰੀਆਂ ਮਹਿਲਾਵਾਂ ਸਹਿਮਤ ਹੁੰਦੀਆਂ ਜਦੋਂ ਮੈਂ ਕਹਿੰਦੀ ਹਾਂ ਕਿ ਇੱਕ ਜਦੋਂ ਖਰਚੇ ਦੀ ਗੱਲ ਆਉਂਦੀ ਤੇ ਕਿਸੇ ਟਾਈਮ ਮਹਿਲਾਵਾਂ 100-200 ਦੀ ਆਪਣੀ ਦਵਾਈ ਦੇ ਉੱਤੇ ਵੀ ਆ ਕੇ ਕਿਰਸ ਕਰ ਜਾਂਦੀਆਂ ਨੇ ਕਿ ਘਰ ਦਾ ਕੋਈ ਹੋਰ ਖਰਚਾ ਹੋ ਜਾਏਗਾ, ਘਰ ਦੀ ਕੋਈ ਸਬਜ਼ੀ ਆ ਜਾਏਗੀ, ਬੱਚੇ ਦੀ ਕੋਈ ਫੀਸ ਦਿੱਤੀ ਜਾਏ। ਇਹੋ ਜਿਹੇ ਦੇ ਵਿੱਚ 1100 ਦੀ ਮਦਦ ਅਗਰ ਘਰ ਦੀਆਂ ਤਿੰਨ ਭੈਣਾਂ ਨੂੰ, ਦੋ ਭੈਣਾਂ ਨੂੰ ਹੋ ਜਾਂਦੀ ਹੈ ਤਾਂ ਬਹੁਤ ਵੱਡੀ ਅਮਾਉਂਟ ਹੁੰਦੀ ਹੈ।
ਅੱਛਾ ਮੈਮ, ਤੁਸੀਂ ਲੇਡੀਜ਼ ਹੋ, ਆਪਣਾ ਪਰਿਵਾਰ ਵੀ ਮੈਨੇਜ ਕਰਨਾ ਪੈਂਦਾ ਹਨਾ, ਪੋਲੀਟੀਸ਼ੀਅਨ ਵੱਲ ਵੀ ਦੇਖਣਾ ਪੈਂਦਾ, ਕਿੱਦਾਂ ਫਿਰ ਸਾਰਾ ਮੈਨੇਜ ਕਿੱਦਾਂ ਹੁੰਦਾ ਫਿਰ?
ਦੇਖੋ, ਇਹ ਕੁਦਰਤੀ ਹੁੰਦਾ ਹੈ, ਇੱਕ ਵਰਕ ਲਾਈਫ ਬੈਲੈਂਸ ਇੱਕ ਵਰਡ ਹੁੰਦਾ ਹੈ। ਸੋ ਜਦੋਂ ਤੁਹਾਨੂੰ ਆਦਤ ਹੋਏ, ਕਿਉਂਕਿ ਇਹ ਵੀ ਪਰਿਵਾਰ ਹੈ, ਮੈਨੂੰ ਐਂ ਲੱਗਦਾ ਕਿ ਮੇਰੀ ਵੱਡੀ ਜ਼ਿੰਮੇਵਾਰੀ ਇਸ ਪਰਿਵਾਰ ਦੇ ਲਈ ਹੈ। ਸੋ ਸਾਰਾ ਪਰਿਵਾਰ ਮੈਨੇਜ ਕਰ ਲੈਂਦੇ ਆ, ਉਹ ਆਦਤ ਵੀ ਬਣ ਜਾਂਦੀ ਹੈ ਔਰ ਕੁਝ ਇੱਕ ਆਪਣੀ ਨੈਤਿਕ ਜ਼ਿੰਮੇਵਾਰੀ ਜਦੋਂ ਅਸੀਂ ਮਹਿਸੂਸ ਕਰਦੇ ਹਾਂ। ਸੋ ਕਿਉਂਕਿ ਬੜੀ ਦੇਰ ਤੋਂ ਮੈਂ ਸੋਸ਼ਲ ਵਰਕ 'ਚ ਸੀ, ਪਰਿਵਾਰ ਮੇਰਾ ਇਸ ਗੱਲ ਲਈ ਯੂਜ਼ਡ ਟੂ ਹੈ ਕਿ ਪਤਾ ਨਹੀਂ ਹਫਤੇ ਬਾਅਦ ਆਉਣਾ ਹੈ ਕਿ 10 ਦਿਨ ਬਾਅਦ ਆਉਣਾ ਹੈ, ਕਦੋਂ ਆਉਣਾ ਹੈ, ਪਰ ਇਹ ਹੈ ਕਿ ਜ਼ਿੰਮੇਵਾਰੀ ਸਾਰੀ ਜਿਹੜੀ ਹੈ ਉਹ ਦੋਨੋਂ ਵਰਕ ਲਾਈਫ ਬੈਲੈਂਸ ਕਰਕੇ ਪੂਰੀ ਬਖੂਬੀ ਨਿਭਾ ਲਈਦੀ ਹੈ।
ਜਦੋਂ ਲੰਮੇ, ਜਿਸ ਤਰ੍ਹਾਂ ਹੁਣ ਤੁਸੀਂ ਦੱਸ ਰਹੇ ਹੋ, ਦਿੱਲੀ ਜਦੋਂ ਜਾਂਦੇ ਹੋ ਚੋਣਾਂ ਦੇ ਵਿੱਚ ਲੰਮੇ ਸਮੇਂ ਬਾਅਦ, ਤੇ ਬੱਚੇ ਕਹਿੰਦੇ ਨਹੀਂ ਫਿਰ ਮੰਮੀ ਹੁਣ ਲੰਮੇ ਸਮੇਂ ਬਾਅਦ ਵਾਪਸੀ ਹੋਊਗੀ ਕਿ ਜਾਂ ਫਿਰ ਸਮਾਂ ਲੱਗ ਜਾਏਗਾ?
ਵੈਸੇ ਮੈਂ ਦੱਸਣਾ ਚਾਹੁੰਦੀ, ਮੇਰੇ ਬੱਚੇ ਵੱਡੇ ਬੱਚੇ ਹੈ। ਮੇਰਾ ਬੇਟਾ ਹਾਈ ਕੋਰਟ 'ਚ ਐਡਵੋਕੇਟ ਹੈ, ਬੇਟੀ ਮੇਰੀ ਮੈਰਿਡ ਹੈ। ਆਫ ਕੋਰਸ ਬੱਚੇ ਮਿਸ ਕਰਦੇ ਹੀ ਹੈ ਮਦਰਸ ਨੂੰ, ਫੋਨ ਬਹੁਤ ਆਉਂਦੇ ਹੈ। ਮੈਨੂੰ ਕਿਸੇ ਟਾਈਮ ਉਹਨਾਂ ਨੂੰ ਇੰਜ ਕਹਿਣਾ ਪੈਂਦਾ ਹੈ ਕਿ ਇੰਨੇ ਫੋਨ ਕੋਈ ਛੋਟੇ ਬੱਚੇ ਵੀ ਨਹੀਂ ਕਰਦੇ ਜਿੰਨੇ ਤੁਸੀਂ ਵੱਡੇ ਹੋ ਕੇ ਮੈਨੂੰ ਕਾਲ ਕਰਦੇ ਹੋ। ਪਰ ਠੀਕ ਹੈ, ਇਹ ਰਿਸ਼ਤੇ ਇਦਾਂ ਦੇ ਜ਼ਰੂਰੀ ਹੈ, ਪਿਆਰ ਬਣਿਆ ਵੀ ਰਹਿਣਾ ਚਾਹੀਦਾ। ਸੋ ਲੇਕਿਨ ਮੈਂ ਜਿਵੇਂ ਪਹਿਲਾਂ ਕਿਹਾ, ਔਰ ਮੈਂ ਇੱਥੇ ਦੱਸਣਾ ਚਾਹੁੰਦੀ ਕਿ ਜਦੋਂ ਮੈਂ MLA ਨਹੀਂ ਸੀ ਬਣੀ, ਉਦੋਂ ਜਦੋਂ ਕੋਈ ਕੈਂਪੇਨ ਹੁੰਦੀ ਸੀ ਤਾਂ ਮੈਂ ਇੱਕ ਇੱਕ ਮਹੀਨਾ ਬਾਹਰ ਰਹਿੰਦੀ ਸੀ। ਪਰ ਹੁਣ MLA ਬਣਨ ਤੋਂ ਬਾਅਦ ਇੱਕ ਮਹੀਨਾ ਬਾਹਰ ਰਹਿਣਾ ਤੁਹਾਡਾ ਜ਼ਮੀਰ ਅਲਾਉ ਨਹੀਂ ਕਰਦਾ, ਕਿਉਂਕਿ ਉੱਥੇ ਇਹ ਹੁੰਦਾ ਹੈ ਕਿ ਮੇਰੇ ਹਲਕੇ ਦੇ ਲੋਕਾਂ ਦੇ ਕੰਮ ਰਹਿ ਜਾਣਗੇ।
ਨਾਲੇ ਜ਼ਿੰਮੇਵਾਰੀ ਇਲਾਕੇ ਦੀ ਵੀ ਹੈ ਨਾ।
ਸੋ ਮੈਂ ਇਹ ਕੈਂਪੇਨ ਕਿਵੇਂ ਮੈਨੇਜ ਕਰਦੀ ਹਾਂ ਕਿਤੇ ਵੀ ਕਿ ਮੈਂ 4 ਦਿਨ ਜਿੱਥੇ ਡਿਊਟੀ ਉੱਥੇ ਰਹਿੰਦੀ ਹਾਂ, 2 ਦਿਨ ਹਲਕੇ 'ਚ, 3 ਦਿਨ ਉੱਥੇ ਰਹਿ ਲਿਆ, 5 ਦਿਨ ਹਲਕੇ ਦੇ ਵਿੱਚ ਰਹਿ ਲਿਆ। ਸੋ ਘੱਟੋ ਘੱਟ ਇੱਕ ਮਹੀਨੇ ਦੇ ਵਿੱਚ ਮੇਰੇ 7 ਚੱਕਰ ਹੈ, ਟੂ ਐਂਡ ਫਰੋ ਚੱਲਦਾ ਰਹਿੰਦਾ ਹੈ। ਕਿਉਂਕਿ ਫਿਰ ਉਹੀ ਗੱਲ ਕਿ ਹੁਣ ਇਸ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਉਹ ਵੱਡੀ ਜ਼ਿੰਮੇਵਾਰੀ ਹੈ ਔਰ ਉਹਦੇ ਲਈ ਮੇਰਾ ਫਰਜ਼ ਜਿਹੜਾ ਉਹ ਪਹਿਲੇ ਬਣਦਾ ਹੈ।
ਅੱਛਾ ਮੈਮ, ਇੱਕ ਸਵਾਲ ਐਡ ਕਰ ਲੈਂਦੇ, ਅੰਮ੍ਰਿਤਸਰ ਤੋਂ ਰੁਖ ਜਿਹੜਾ ਹੁਣ ਦਿੱਲੀ ਦੀਆਂ ਚੋਣਾਂ ਵੱਲ ਨੂੰ ਕਰ ਲੈਂਦੇ। ਤੁਸੀਂ ਹੋ ਕੇ ਵੀ ਆਏ ਹੋ, ਕੈਂਪੇਨਿੰਗ ਵੀ ਕੀਤੀ ਆ, ਕਿੱਦਾਂ ਦਾ ਮਾਹੌਲ ਹੈ, ਕਿਵੇਂ ਦੇਖਦੇ ਹੋ ਇਸ ਵਾਰੀ ਆਪਣਾ ਦਿੱਲੀ ਦੀਆਂ ਚੋਣਾਂ ਨੂੰ?
ਦੇਖੋ, ਮੈਂ ਦਿੱਲੀ ਦੇ ਵਿੱਚ ਕੈਂਪੇਨ ਕੀਤਾ ਹੈ, ਆਰ ਕੇ ਪੁਰਮ ਦੇ ਵਿੱਚ ਕੈਂਪੇਨ ਕੀਤਾ ਔਰ ਮੈਂ ਨਿਊ ਦਿੱਲੀ ਦੇ ਵਿੱਚ ਕੈਂਪੇਨ ਕੀਤਾ, ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਖੁਦ ਦੀ ਕਨਸਟੀਚੁਐਂਸੀ ਸੀਗੀ। ਔਰ ਮੈਂ ਇਹ ਦੱਸਣਾ ਚਾਹੁੰਦੀ ਕਿ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਇੰਨਾ ਪਿਆਰ ਕਰਦੇ ਕਿ ਜਿਹੜੀਆਂ ਭੈਣਾਂ ਨਾ ਉਹ ਤਾਂ ਇਹ ਕਹਿ ਦਿੰਦੀਆਂ ਕਿ ਤੁਹਾਨੂੰ ਆਉਣ ਦੀ ਲੋੜ ਨਹੀਂ ਹੈ। ਜਿੱਦਾਂ ਲੋਕ ਮੈਨੂੰ ਕਹਿੰਦੇ ਸੀ, ਮੈਨੂੰ ਵੀ ਬਹੁਤ ਲੋਕ ਬਜ਼ੁਰਗ ਇਹ ਕਹਿ ਦਿੰਦੇ ਸੀਗੇ ਕਿ ਅਸੀਂ ਆਪਣਾ ਮਨ ਬਣਾਇਆ, ਆਮ ਆਦਮੀ ਪਾਰਟੀ ਨੂੰ ਵੀ ਵੋਟ ਪਾਉਣਾ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈ। ਮੈਨੂੰ ਲੋਕ ਕਹਿੰਦੇ ਸੀਗੇ ਉੱਥੇ ਕਿ ਮੈਮ ਜੇ ਤੁਸੀਂ ਨਾ ਵੀ ਕਹਿਣ ਆਓਗੇ ਅਸੀਂ ਉਹਨਾਂ ਦੇ ਹੀ ਹਾਂ। ਉਹ ਇਹ ਕਹਿੰਦੇ ਕਿ ਅਸੀਂ ਆਮ ਆਦਮੀ ਪਾਰਟੀ ਵਾਲੇ ਹੀ ਹਾਂ, ਅਸੀਂ ਉਹਨਾਂ ਦੇ ਹੀ ਹਾਂ, ਕਿਉਂਕਿ ਜਿੰਨੀਆਂ ਵੈਲਫੇਅਰ ਸਕੀਮਸ ਆਮ ਆਦਮੀ ਪਾਰਟੀ ਲੋਕਾਂ ਨੂੰ ਦੇ ਰਹੀ ਹੈ, ਲੋਕਾਂ ਦੀ ਹਰ ਮਹੀਨੇ ਦੀ ਬਚਤ ਘੱਟੋ ਘੱਟ 20 ਤੋਂ 25 ਹਜ਼ਾਰ ਰੁਪਇਆ ਹੋ ਰਹੀ ਹੈ। ਸੋ ਕੌਣ ਅਜਿਹਾ ਕਿਹੜਾ ਪਰਿਵਾਰ ਹੈ ਜਿਹੜਾ ਨਹੀਂ ਚਾਹੇਗਾ ਕਿ ਉਹਨਾਂ ਨੂੰ ਉਹ ਵੈਲਫੇਅਰ ਸਕੀਮਸ ਮਿਲਣ? ਸੋ ਲੋਕਾਂ ਵੱਲੋਂ ਬਹੁਤ ਅੱਛਾ ਹੁੰਗਾਰਾ ਉੱਥੇ ਮਿਲਿਆ, ਪਰ BJP ਨੇ ਜਿੰਨੀ ਗੰਦੀ ਰਾਜਨੀਤੀ ਕੀਤੀ ਹੈ ਉਹ ਵੀ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਜਿਸ ਏਰੀਏ 'ਚ ਮੇਰੀ ਡਿਊਟੀ ਸੀ ਉੱਥੇ ਲੋਕਾਂ ਨੂੰ ਇਹ ਆਫਰ ਦਿੱਤਾ ਜਾ ਰਿਹਾ ਕਿ 10,000 ਰੁਪਇਆ ਲੈ ਕੇ ਤੇ ਬਲੂ ਇੰਕ ਲਗਵਾ ਲਓ ਉਂਗਲੀ।
ਦਿੱਲੀ ਦੇ ਵਿੱਚ?
ਹਾਂਜੀ, ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਕਨਸਟੀਚੁਐਂਸੀ ਦੇ ਵਿੱਚ।
ਅੱਛਾ, ਤੁਸੀਂ ਤੁਹਾਡੇ ਮੌਕੇ ਦੇ ਸਾਹਮਣੇ ਦੀ ਗੱਲ ਹੈ।
ਹਾਂਜੀ, ਉੱਥੇ ਹਰ ਰੋਜ਼ ਦਾ ਝਗੜਾ ਸੀ, ਉੱਥੇ ਸਾਡੇ ਵੀਡੀਓ ਬਣ ਰਹੇ ਹੈ, ਇਹ ਕੁਐਸਚਨ ਕੀਤਾ ਜਾ ਰਿਹਾ ਕਿ ਪੰਜਾਬ ਤੋਂ ਕੈਂਪੇਨ ਕਰਨ ਆਏ ਆ, ਕਿਉਂ ਬਈ? ਜਿੱਥੇ ਵੀ ਆ ਉਹਨਾਂ ਨੇ ਤੇ ਬੜੇ ਸਾਰੇ ਸੀਐਮ ਇਕੱਠੇ ਕੀਤੇ ਪਏ ਆ, ਉੱਥੇ ਅਮਿਤ ਸ਼ਾਹ ਆਪ ਪਰਚੇ ਵੰਡੀ ਜਾ ਰਿਹਾ ਘਰ ਜਾ ਕੇ।
ਮਤਲਬ ਇੰਨਾ ਮਾਹੌਲ ਖਰਾਬ ਕਰ ਰਹੇ।
ਹਾਂਜੀ, ਸੋ ਮੈਂ ਇਹੀ ਦੱਸਣਾ ਚਾਹੁੰਦੀ ਕਿ ਬੀਜੇਪੀ ਬਹੁਤ ਗਿਰੇ ਹੋਏ ਲੈਵਲ ਦੀ ਸਿਆਸਤ ਕਰ ਰਹੀ ਹੈ ਔਰ ਉੱਥੇ ਹੀ ਨਾਲ ਵੋਟਾਂ ਕੱਟ ਦਿੱਤੀਆਂ ਗਈਆਂ ਬਹੁਤ ਸਾਰੀਆਂ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਜਿਹੜੇ ਮੈਨੂੰ ਪਤਾ ਲੱਗੇ, ਕਹਿੰਦੇ ਜੀ ਉਹਨਾਂ ਨੂੰ ਪੈਸਾ ਪੂਸਾ ਪਹੁੰਚਾ ਦਿੱਤਾ ਗਿਆ ਕਿ ਤੁਸੀਂ ਵੋਟਾਂ ਵਾਲੇ ਦਿਨ ਘੁੰਮਣ ਫਿਰਨ ਚਲੇ ਜਾਓ। ਔਰ ਉਹਨਾਂ ਨੂੰ ਐਕਸਪੈਂਸ ਜਿਹੜਾ ਉਹ ਦੇ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਥੱਲੇ ਗਿਰੇ ਹੋਏ ਸਤਰ ਦੀ ਜਿਹੜੀ ਰਾਜਨੀਤੀ ਹੈ, ਉਹ ਬੀਜੇਪੀ ਕਰ ਰਹੀ ਹੈ। ਹੈਵਿੰਗ ਸੈਡ that, ਲੋਕ ਅਰਵਿੰਦ ਜੀ ਨੂੰ ਬਹੁਤ ਪਿਆਰ ਕਰਦੇ ਨੇ। ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਆਪ ਨੂੰ ਦਿੱਲੀ ਦੇ ਵਿੱਚ ਇੱਕ ਐਸਟੈਬਲਿਸ਼ਡ ਸੀਐਮ ਫੇਸ ਜਿਹੜਾ ਉਹ ਬਣਾ ਲਿਆ ਹੋਇਆ। ਔਰ ਨਾਲ ਮੈਂ ਵੀ ਦੱਸਣਾ ਚਾਹੁੰਦੀ ਕਿ ਕੁਝ ਲੋਕ ਇਹੋ ਜਿਹੇ ਵੀ ਮਿਲੇ ਸਾਨੂੰ ਜਿਹੜੇ ਕਹਿੰਦੇ ਕਿ ਅਸੀਂ ਹੈਗੇ ਬੀਜੇਪੀ ਆ ਨਾ, ਅਸੀਂ ਆਈਡੀਓਲੋਜੀ ਬੀਜੇਪੀ ਦੀ ਫੋਲੋ ਕਰਦੇ ਹਾਂ, ਕਰਾਂਗੇ, ਪਰ ਵੋਟ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਕਿਉਂਕਿ ਸਾਡਾ ਬੈਨੀਫਿਟ ਹੈ। ਔਰ ਉਹਨਾਂ ਨੇ ਮੈਨੂੰ ਐਗਜ਼ਾਮਪਲ ਇਹ ਦਿੱਤੀ ਕਿ ਕਹਿੰਦੇ ਮੈਮ, ਮੈਂ ਸੀਏ ਹਾਂ ਬਾਈ ਪ੍ਰੋਫੈਸ਼ਨ ਔਰ ਮੇਰੇ ਤਿੰਨ ਘਰ ਨੇ ਦਿੱਲੀ ਦੇ ਵਿੱਚ ਤੇ ਬੱਚੇ ਮੇਰੇ ਬਾਹਰ ਨੇ, ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਮੇਰੇ ਤਿੰਨੇ ਘਰਾਂ ਦੇ ਬਿਜਲੀ ਦੇ ਬਿੱਲ ਆਉਂਦੇ ਸੀਗੇ, ਚਾਹੇ ਘਰ ਬੰਦ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੇਰੇ ਦੋ ਘਰਾਂ ਦੇ ਬਿਜਲੀ ਦੇ ਬਿੱਲ ਆਉਣੇ ਬੰਦ ਹੋ ਗਏ। ਉਹ ਮੇਰੀ ਉਹ ਸੇਵਿੰਗ।
ਖੁਦ ਦੇ ਘਰਾਂ ਦੇ ਜਿਹੜੇ?
ਹਾਂਜੀ, ਜਿਹੜੇ ਲੋਕ ਦਿੱਲੀ ਦੇ ਲੋਕ ਨੇ, ਉਹ ਦੱਸ ਰਹੇ ਨੇ ਕਿ ਅਸੀਂ ਹੈਗੇ ਬੀਜੇਪੀ ਆ ਨਾ, ਅਸੀਂ ਆਈਡੀਓਲੋਜੀ ਬੀਜੇਪੀ ਦੀ ਫੋਲੋ ਕਰਦੇ ਹਾਂ, ਪਰ ਵੋਟ ਅਸੀਂ ਸਿਰਫ ਆਮ ਆਦਮੀ ਪਾਰਟੀ ਨੂੰ ਹੀ ਪਾਉਣਾ ਕਿਉਂਕਿ ਸਾਨੂੰ ਬੈਨੀਫਿਟ ਹੈ। ਸੋ ਮੈਂ ਇਹੀ ਦੱਸਣਾ ਚਾਹ ਰਹੀ ਹਾਂ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਇੰਨੇ ਸਾਰੇ ਬੈਨੀਫਿਟਸ ਦਿੱਤੇ, ਜਿਹਨੂੰ ਅਸੀਂ ਸੋਸ਼ਲ ਸਿਕਿਉਰਿਟੀ ਕਹਿੰਦੇ, ਉਹ ਫ੍ਰੀ ਦੀ ਰੇਵੜੀ ਨਹੀਂ ਹੈ। ਉਹ ਫ੍ਰੀ ਦੀ ਰੇਵੜੀ ਨਹੀਂ ਹੈ, ਉਹ ਕੁਝ ਵੀ ਫ੍ਰੀ ਵੀ ਨਹੀਂ ਹੈ। ਉਹ ਲੋਕਾਂ ਦਾ ਹੀ ਪੇ ਕੀਤਾ ਟੈਕਸ ਹੈ, which in one way or the other ਅਸੀਂ ਲੋਕਾਂ ਨੂੰ ਵਾਪਸ ਦੇ ਰਹੇ ਹਾਂ। ਅਗਰ ਇਹ ਫੋਰਨ ਕੰਟਰੀਜ਼ ਦੇ ਵਿੱਚ ਹੁੰਦਾ ਤੇ ਅਸੀਂ ਉਹਨੂੰ ਸੋਸ਼ਲ ਸਿਕਿਉਰਿਟੀ ਕਹਿੰਦੇ ਆ, ਅਸੀਂ ਉਧਰ ਨੂੰ ਦੌੜੇ ਹੀ ਤਾਂ ਜਾਂਦੇ ਆ, ਠੀਕ ਹੈ। ਇੱਥੇ ਕਰਦੀ ਹੈ ਅਗਰ ਕੋਈ ਪਾਰਟੀ ਤੇ ਉਹਨੂੰ ਆਪੋਜੀਸ਼ਨ ਤੋਂ ਹਜ਼ਮ ਨਹੀਂ ਹੁੰਦਾ। ਔਰ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦੀ ਕਿ ਜਿਹੜੀ ਬੀਜੇਪੀ ਫ੍ਰੀਬੀ ਦਾ ਰੌਲਾ ਪਾਉਂਦੀ ਹੈ, ਅੱਜ ਬੀਜੇਪੀ ਵੀ ਇਤਨੀ ਮਜਬੂਰ ਹੋ ਗਈ ਕਿ ਉਹਨਾਂ ਨੇ ਲੋਕਾਂ ਨੂੰ ਇਹ ਵੀ ਕਿਹਾ ਕਿ ਜੇ ਬੀਜੇਪੀ ਦੀ ਸਰਕਾਰ ਬਣਦੀ ਹੈ ਤੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸਕੀਮਸ ਹੈ, ਉਹ ਐਂ ਹੀ ਚੱਲਣਗੀਆਂ।
ਅੱਛਾ, ਉੱਥੇ?
ਹਾਂਜੀ, ਉੱਥੇ ਇਹ ਕਿਹਾ ਗਿਆ ਕਿ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸਕੀਮਸ ਤੁਹਾਨੂੰ ਮਿਲ ਰਹੀਆਂ ਨੇ, ਉਹ ਅਸੀਂ ਕੰਟੀਨਿਊ ਹੀ ਰੱਖਾਂਗੇ। ਇਹਦਾ ਮਤਲਬ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦਾ ਮਤਲਬ ਤੁਸੀਂ ਸਟੈਂਪ ਲਗਾ ਰਹੇ ਹੋ, ਫਿਰ ਉਹ ਤਾਂ ਫ੍ਰੀ ਦੀ ਰੇਵੜੀ ਨਹੀਂ ਹੈ ਨਾ, ਫਿਰ ਤੁਸੀਂ ਕਿਉਂ ਕਰ ਰਹੇ ਹੋ? ਦੂਸਰੀ ਗੱਲ, ਅਗਰ ਤੁਸੀਂ ਫ੍ਰੀ ਹੁਣ ਅਨਾਉਂਸ ਕਰ ਰਹੇ ਹੋ ਤਾਂ ਜਿਹੜੀਆਂ ਸਟੇਟਸ ਦੇ ਵਿੱਚ ਤੁਹਾਡੀ ਗਵਰਨਮੈਂਟ ਹੈ, ਤੁਸੀਂ ਉੱਥੇ ਫ੍ਰੀ ਕਿਉਂ ਨਹੀਂ ਲਾਗੂ ਕਰ ਰਹੇ?
ਬਿਲਕੁਲ, ਉਹ ਸਕੀਮ ਉੱਥੇ ਵੀ ਲਾਗੂ ਹੋਣੀ।
ਜਿੱਥੇ ਵੀ ਬੀਜੇਪੀ ਦੀ ਗਵਰਨਮੈਂਟ ਹੈ, ਜਿੰਨਾ ਸਟੇਟਸ 'ਚ, ਅਗਰ ਬੀਜੇਪੀ ਕੰਮ ਕਰਨ ਦੀ ਨੀਅਤ ਰੱਖਦੀ ਹੈ ਤਾਂ ਪਹਿਲਾਂ ਇਹ ਸਕੀਮਸ ਉਸ ਸਟੇਟ 'ਚ ਲਾਗੂ ਕਰਕੇ ਦਿਖਾਏ।
ਅੱਛਾ ਮੈਮ, ਰੁਖ ਕਰ ਲੈਂਦੇ ਆ ਅੰਮ੍ਰਿਤਸਰ ਨੂੰ ਆਪ ਪਰਿਵਾਰ ਵੱਲੋਂ ਇੱਕ ਨਵੇਂ ਮੇਅਰ ਜਿਹੜੇ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਮਿਲੇ ਨੇ। ਕੁਝ ਸ਼ਹਿਰ ਦੇ ਜਿਸ ਤਰ੍ਹਾਂ ਕਈ ਕਾਰਜ ਨੇ ਆਪਣਾ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ, ਡਿਬੇਟ ਇੰਟਰਵਿਊ ਕੀਤੀ, ਉਹਨਾਂ ਨੇ ਵੀ ਦੱਸਿਆ ਵੀ ਕੁਝ ਕਾਰਜ ਜਿਹੜੇ ਹੁਣ ਕੀਤੇ ਜਾਣਗੇ। ਇਸ ਵਾਰੀ ਨਵੇਂ ਮੇਅਰ ਮਿਲੇ ਆ ਹਨਾ, ਕੀ ਪਲਾਨਸ ਬਣਾਏ ਜਾ ਰਹੇ ਆ ਆਪ ਪਰਿਵਾਰ ਦੇ ਵੱਲੋਂ, ਕੀ ਹੁਣ ਗਤੀਵਿਧੀਆਂ ਅੱਗੇ ਨੇ, ਜਿਵੇਂ ਕਈ ਸਮੱਸਿਆ ਜਿਵੇਂ ਹਨਾ ਸ਼ਹਿਰ ਦੇ ਵਿੱਚ ਪਾਣੀ ਦੀਆਂ, ਕੂੜੇ ਦੀਆਂ, ਸੀਵਰੇਜ ਦੀਆਂ, ਕਿਵੇਂ ਦੇਖਦੇ ਹੋ ਨਵੇਂ ਮੇਅਰ ਦੇ ਵੱਲੋਂ ਹੁਣ ਕਿਹੜੀ ਜ਼ਿੰਮੇਵਾਰੀ ਲਾ ਕੇ ਮਿਲ ਕੇ ਕੀ ਪਲਾਨ ਕੀਤਾ ਜਾ ਰਿਹਾ?
ਸਭ ਤੋਂ ਪਹਿਲੇ ਮੈਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਕਿ ਮੇਅਰਸ਼ਿਪ ਮੇਰੇ ਹਲਕੇ 'ਚ ਆਈ ਹੈ। ਸੋ
ਸਾਰੇ ਵੇਖ ਲਓ ਇੱਕ, ਅੱਛਾ ਇੱਕ ਗੱਲ ਆ, ਪੜ੍ਹੇ ਲਿਖੇ ਕੌਂਸਲਰ, ਨੌਜਵਾਨ ਪੀੜ੍ਹੀ ਵੀ, ਸਭ ਤੋਂ ਛੋਟੀ ਉਮਰ ਦੀ ਕੌਂਸਲਰ ਵੀ ਇੱਕ ਤੁਹਾਡੇ ਇਲਾਕੇ ਤੋਂ ਨਿਕਲੀ ਹੈ ਨਾ, ਮੇਅਰ ਸਾਹਿਬ ਵੀ ਤੁਹਾਡੇ ਝੋਲੀ 'ਚ ਆਇਆ। ਹੋਰ ਹੈਗਾ ਅੱਗੇ ਕੋਈ ਵਿਚਾਰ ਹੋਰ ਮਾਲਾ ਮਾਰਨ ਦਾ?
ਅੱਛਾ, ਤੁਹਾਨੂੰ ਸਾਰੀ ਇਨਫੋਰਮੇਸ਼ਨ ਹੈ। ਇਹ ਮੈਡਮ ਸਾਡੇ ਪ੍ਰੋਫੈਸਰ ਸੀਗੇ।
ਜੀ, ਮੈਨੂੰ ਪਤਾ ਹੈ।
ਨਵਜੀਤ। ਇੱਕ ਮੇਰੀ MBA ਕਰਦੀ ਸਟੂਡੈਂਟ ਸੀਗੀ।
ਮੈਂ ਕਰਕੇ ਆਇਆ ਇੰਟਰਵਿਊ, ਅਸ਼ਨੂਰ, 23 ਸਾਲਾਂ ਦੀ।
ਹਾਂਜੀ। ਸੋ ਇੱਕ ਸਾਡੇ ਮੈਡਮ ਹੈਗੇ ਨੇ, ਉਹਨਾਂ ਨੇ BTech ਕੀਤੀ ਹੈ।
ਸੁਖਬੀਰ ਜੀ ਵੀ ਆਪਣਾ ਪੜ੍ਹੇ ਲਿਖੇ ਨੇ।
ਹਾਂਜੀ, ਹਾਂਜੀ, ਉਹ 21 ਨੰਬਰ ਵਾਰਡ ਚੋਂ ਸਾਡੇ ਉਹ ਹੈਗੇ ਆ ਮੈਡਮ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਨਾਲ ਸਾਰੀਆਂ ਮੇਰੀ ਜਿਹੜੀ ਟੀਮ ਹੈ, ਉਹ ਪੜ੍ਹੀਆਂ ਲਿਖੀਆਂ ਔਰਤਾਂ ਦੀ ਇੱਕ ਟੀਮ ਬਣੀ ਹੈ। ਇਸ ਤੋਂ ਜ਼ਿਆਦਾ ਖੁਸ਼ੀ ਹੈ ਕਿ ਮੇਅਰ ਸਾਡੇ ਹਲਕੇ ਦਾ ਹੈ ਔਰ ਉਸ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਗਰਾਊਂਡ ਦੇ ਵਿੱਚ ਵਿਚਰੇ ਹੋਏ ਨੇ ਉਹ। ਮੋਤੀ ਭਾਟੀਆ ਜੀ ਜਿਹੜੇ ਸਾਡੇ ਨਵੇਂ ਮੇਅਰ ਬਣੇ ਨੇ, ਉਹ ਗਰਾਊਂਡ 'ਚ ਵਿਚਰੇ ਹੋਏ ਨੇ, ਲੋਕ ਬਹੁਤ ਖੁਸ਼ ਨੇ ਉਹਨਾਂ ਤੋਂ ਔਰ ਉਹਨਾਂ ਦਾ ਇੱਕ ਵਿਜ਼ਨ ਹੈ ਸ਼ਹਿਰ ਨੂੰ ਲੈ ਕੇ। ਸੋ ਸਾਡੇ ਬਹੁਤ ਸਾਰੇ ਇਸ਼ੂਜ਼ ਜਿਹੜੇ ਸਾਨੂੰ ਆਂਦੇ ਪਏ ਸੀਗੇ, ਉਹ ਮੈਨੂੰ ਉਮੀਦ ਹੈ, ਜਿਵੇਂ ਗਾਰਬੇਜ ਲਿਫਟਿੰਗ ਹੈ, ਰਾਤ ਵੀ ਮੇਰੇ ਕੋਲੇ ਬੈਠੇ ਸੀ, ਤਾਂ ਉਹ ਸਭ ਤੋਂ ਪਹਿਲੇ ਗੱਲ ਉਹ ਗਾਰਬੇਜ ਲਿਫਟਿੰਗ ਦੀ ਕਰਦੇ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡਾ ਇਸ ਵੇਲੇ ਸ਼ਹਿਰ ਦਾ ਵੱਡਾ ਇਸ਼ੂ ਹੈ ਕਿ ਗਾਰਬੇਜ ਲਿਫਟ ਜਿਹੜਾ ਉਹ ਨਹੀਂ ਹੋ ਰਿਹਾ। ਸੋ ਸ਼ਹਿਰ ਨੂੰ ਲੈ ਕੇ ਕੋਈ ਚੰਗਾ ਵਿਜ਼ਨ ਰੱਖਦੇ ਔਰ ਇਕੱਠੇ ਅਸੀਂ ਸਾਰੇ ਬਹੁਤ ਅੱਛਾ ਬਤੌਰ ਟੀਮ ਕੰਮ ਕਰਾਂਗੇ ਔਰ ਜਿਹੜਾ ਆ 2 ਸਾਲ ਦੇ ਵਿੱਚ ਕੀ, ਕੁਝ ਮੰਥਸ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਸਾਨੂੰ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ।
ਅੱਛਾ, ਇੱਕ ਆਖਰੀ ਸਵਾਲ ਪੁੱਛ ਲੈਂਦੇ ਹਾਂ ਮੈਮ, ਫਿਰ ਛੁੱਟੀ ਲੈਂਦੇ ਹਾਂ। ਮੈਮ, ਕਈ ਵਾਰੀ ਹੁੰਦਾ ਕੋਈ ਇਲਾਕੇ ਦਾ ਮੁੱਦਾ ਮਸਲਾ ਹੁੰਦਾ, ਅਸੀਂ ਹੁਣ ਵੀ ਦੇਖ ਰਹੇ ਸੀ ਆਪਣਾ, ਕਈ ਵਾਰੀ ਤੁਹਾਡੇ ਨੌਲੇਜ 'ਚ ਨਹੀਂ ਹੁੰਦਾ ਜਾਂ ਥੱਲੇ ਜਿਹੜੀ ਟੀਮ ਹੁੰਦੀ ਆ ਉਹਨਾਂ ਦੇ ਨੌਲੇਜ 'ਚ ਨਹੀਂ ਹੁੰਦਾ, ਪਰ ਲੋਕ ਕਹਿ ਦਿੰਦੇ ਨੇ ਆਪਣਾ ਵੀ ਹਾਂ ਇਹ ਜੀ ਕੰਮ ਨਹੀਂ ਕਰਵਾ ਰਹੇ ਜੀ, ਇਹ ਗਲਤ ਆ, ਪਰ ਉਹ ਮੁੱਦਾ ਹੋਏਗਾ ਨੌਲੇਜ 'ਚ ਤੇ ਫਿਰ ਹੀ ਕੀਤਾ ਜਾਏਗਾ ਨਾ, ਉਦੋਂ ਫਿਰ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ, ਥੋੜਾ ਜਿਹਾ ਬੁਰਾ ਵੀ ਲੱਗਦਾ ਹੈ ਕਿ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਰਹਿਣ ਦੇ ਬਾਵਜੂਦ ਜਦੋਂ ਕਿਤੇ ਇਹ ਸੁਣਨ ਨੂੰ ਮਿਲਦਾ ਕਿ ਅਸੀਂ ਮੈਮ ਦੇਖੇ ਨਹੀਂ ਹੈ, ਤਾਂ ਦਿਲ ਨੂੰ ਠੇਸ ਵੀ ਪਹੁੰਚਦੀ ਹੈ, ਕਿਉਂਕਿ ਆਪਣੇ ਆਪਣੇ ਪਰਿਵਾਰ ਛੱਡ ਕੇ ਅਸੀਂ ਉਹ ਪਰਿਵਾਰ ਤਾਂ ਭੁੱਲੇ ਹੀ ਪਏ ਹਾਂ ਵੀ ਪਰਿਵਾਰ ਹੈ। ਅਸੀਂ ਇਸ ਪਰਿਵਾਰ ਨੂੰ ਜ਼ਿਆਦਾ ਟਾਈਮ ਦਿੰਦੇ ਹਾਂ, ਇਹ ਪਰਿਵਾਰ ਨੂੰ ਆਪਣਾ ਮੰਨਦੇ ਹਾਂ। ਕਿਤੇ ਵੀ ਹੋਈਏ, ਤੀਜੇ ਚੌਥੇ ਦਿਨ ਦੌੜੇ ਆਈਦਾ, ਇੱਕ ਤਾਂਘ ਹੁੰਦੀ ਹੈ ਕਿ ਸਾਡੇ ਹਲਕੇ ਦੇ ਪਰਿਵਾਰਾਂ ਨੂੰ ਸਾਡੀ ਲੋੜ ਹੈ, ਸਾਨੂੰ ਵਾਪਸ ਜਾਣਾ ਹੈ। ਤਾਂ ਜਦੋਂ ਸਿਰਫ ਆਪੋਜੀਸ਼ਨ ਦੇ ਪਿੱਛੇ ਲੱਗ ਕੇ ਇੱਕ ਨੈਰੇਟਿਵ ਸੈੱਟ ਕੀਤਾ ਜਾਂਦਾ ਹੈ ਕਿ ਤੁਸੀਂ ਮੈਡਮ ਦੇਖੇ, ਮੈਂ ਜਦੋਂ ਕੈਂਪੇਨ ਕੀਤੀ ਤਾਂ ਮੈਨੂੰ ਇਹ ਸੁਣਨ 'ਚੋਂ ਮਿਲਿਆ, ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਮੈਨੂੰ ਦੱਸੋ ਤੁਹਾਡੀ ਵਾਰਡ 'ਚ ਕੰਮ ਹੋਏ? ਹਾਂਜੀ ਮੈਮ, ਕੰਮ ਤਾਂ ਬਹੁਤ ਹੋਏ, ਬਿਜਲੀ ਦੇ ਵੀ ਕੰਮ ਹੋਏ, ਗਲੀਆਂ ਦੇ ਵੀ ਕੰਮ ਹੋਏ, ਪਾਣੀ ਦੇ ਵੀ। ਮੈਂ ਕਿਹਾ ਉਹ ਕੰਮ ਕਿਹਨੇ ਕਰਾਏ? ਮੈਡਮ ਤੁਸੀਂ ਕਰਾਏ। ਤਾਂ ਮੈਂ ਕਿਹਾ ਫਿਰ ਮੈਮ ਕਿਵੇਂ ਨਹੀਂ ਦਿਖੇ? ਤੁਸੀਂ ਆਪਣਾ MLA ਆਪਣੇ ਕੰਮਾਂ 'ਚ ਦੇਖੋ।
ਮੈਂ ਇੱਕ ਹੀ ਗੱਲ ਲੋਕਾਂ ਨੂੰ ਸਮਝਾਉਂਦੀ ਆ ਕਿ ਤੁਹਾਡੇ ਕੰਮਾਂ ਦਾ ਅਸੀਂ ਜ਼ਿੰਮੇਵਾਰੀ ਲਈ ਹੈ। ਜੇ ਤੁਹਾਡੇ ਕੰਮ ਹੋ ਰਹੇ ਹੈ ਤੇ ਇਹਦਾ ਮਤਲਬ ਕਿ ਤੁਹਾਡਾ MLA ਤੁਹਾਡੇ 'ਚ ਹੈ। ਜੇ ਤੁਹਾਡੀ ਵਾਰਡ 'ਚ 50 ਗਲੀਆਂ ਬਣੀਆਂ, ਉਹ 50 ਗਲੀਆਂ ਦੇ ਮਹੂਰਤ ਮੈਂ ਕਰਕੇ ਗਈ ਹਾਂ, ਤਾਂ ਫਿਰ ਅਸੀਂ ਕਿਵੇਂ ਕਹਿ ਸਕਦੇ ਕਿ ਅਸੀਂ MLA ਨਹੀਂ ਦੇਖਿਆ? ਆ ਤੁਹਾਡੇ ਸਾਹਮਣੇ ਮੈਂ ਕਾਲ ਕੀ ਕਰ ਰਹੀ ਹਾਂ, ਤੁਸੀਂ ਚੈਂਬਰ ਨਹੀਂ ਪਾਏ, ਇੱਥੇ ਸੀਵਰੇਜ ਹੈ, ਇੱਥੇ ਇਹ ਕੰਮ ਰਹਿ ਗਿਆ ਹੈ, ਇੱਥੇ ਅਸੀਂ ਡੀਲ ਕਰ ਰਹੇ ਹਾਂ, ਸਾਰੇ ਕਾਲਸ ਹੋ ਰਹੇ ਹੈ। MLA ਦੀ ਮੌਜੂਦਗੀ ਦਾ ਮਤਲਬ ਤਾਂ ਇਹੀ ਹੈ ਕਿ ਤੁਹਾਡੇ ਕੰਮ ਹੋਣ। ਫਿਰ ਦੂਸਰਾ ਕੀ ਹੈ ਕਿ ਤੁਹਾਡਾ MLA accessible ਹੋਣਾ ਚਾਹੀਦਾ ਹੈ। ਮੈਂ ਸਾਰੇ ਲੋਕਾਂ ਨੂੰ ਇੱਕੋ ਹੀ ਗੱਲ ਕਹਿੰਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਜਿਹੜੇ ਪਹਿਲੇ ਕਦੇ MLA ਸੀ, ਉਹਨਾਂ ਦੇ ਨਾਲ ਇਦਾਂ ਕਦੇ ਬਹਿ ਕੇ ਗੱਲ ਵੀ ਕੀਤੀ ਹੋਏਗੀ। ਸੋ ਅੱਜ ਦੀ ਡੇਟ 'ਚ ਅਗਰ ਹਰ ਮਹੀਨੇ ਜਾਂ ਡੇਢ ਮਹੀਨੇ, 2 ਮਹੀਨੇ 'ਚ ਇੱਕ ਵਾਰ ਵੀ ਮੈਂ ਬੈਠ ਕੇ ਇਹਨਾਂ ਦੇ ਨਾਲ ਇਸ ਤਰ੍ਹਾਂ ਰੂਬਰੂ ਹੋ ਰਹੀ ਹਾਂ, ਮੇਰਾ ਕੋਈ ਸਿਕਿਉਰਿਟੀ ਚੈੱਕ ਨਹੀਂ ਹੈ। ਤੁਸੀਂ ਦੇਖੋ, ਮੇਰੇ ਘਰ ਵੀ ਕੋਈ ਆਉਂਦਾ ਤੇ ਸਿਕਿਉਰਿਟੀ ਚੈੱਕ ਨਹੀਂ, ਸਾਰੇ ਹੈਰਾਨ ਹੋ ਜਾਂਦੇ ਆ। ਇਹੀ ਬਦਲਾਵ ਸੀ ਜਿਹਦੀ ਅਸੀਂ ਗੱਲ ਕਰਦੇ ਸੀ।
ਸੋ ਅੰਤ ਜਾਂਦੇ ਜਾਂਦੇ ਹੋਏ ਇਲਾਕਾ ਤੁਹਾਡੇ ਜਿਹੜੇ ਇਲਾਕੇ ਦੇ ਇਸ ਟਾਈਮ ਵੀਡੀਓ ਵਿਊਅਰਸ ਦੇਖ ਰਹੇ ਨੇ, ਜਿਹੜੇ ਵੀ ਦੇਖ ਰਹੇ ਆਪਣਾ ਹਲਕਾ ਪੂਰਬੀ ਦੇ ਆਪਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣਾ?
ਮੈਂ ਉਹਨਾਂ ਨੂੰ ਅੱਜ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਇਹੀ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਵਿੱਚ ਰਵਾਂਗੀ ਔਰ ਮੈਂ ਤੁਹਾਡੇ ਵਿੱਚ ਹੀ ਹਾਂ। ਸੋ ਕਿਰਪਾ ਕਰਕੇ ਕਿਸੇ ਵੀ ਤਰ੍ਹਾਂ ਦੇ ਗਲਤ ਪ੍ਰੋਪੇਗੈਂਡੇ ਦੇ ਪਿੱਛੇ ਨਾ ਲੱਗੋ। ਅਗਰ ਤੁਹਾਨੂੰ ਵਿਰੋਧੀ ਇਹ ਪੁੱਛਦੇ ਹੈ ਕਿ ਮੈਡਮ ਨੂੰ ਦੇਖਿਆ ਹੈ, ਤਾਂ ਇਹ ਨਾ ਕਹੋ ਕਿ ਮੈਡਮ ਨੂੰ ਨਹੀਂ ਦੇਖਿਆ, ਇਹ ਕਹੋ ਕਿ ਰੋਜ਼ ਦੇਖਦੇ ਹਾਂ, ਹਰ ਰੋਜ਼ ਬਿਜਲੀ ਦਾ ਬਿੱਲ ਸਾਡਾ ਫ੍ਰੀ ਆ ਰਿਹਾ ਹੈ, ਹਰ ਰੋਜ਼ ਅਸੀਂ ਕੋਈ ਨਾ ਕੋਈ ਬੈਨੀਫਿਟ ਲੈ ਰਹੇ ਹਾਂ, ਮੁਹੱਲਾ ਕਲੀਨਿਕ ਦਾ ਫਾਇਦਾ ਅਸੀਂ ਰੋਜ਼ ਲੈ ਰਹੇ ਹਾਂ, ਕਮਿਊਨਿਟੀ ਹਾਲ ਦਾ ਅਸੀਂ ਬੈਨੀਫਿਟ ਰੋਜ਼ ਲੈ ਰਹੇ ਹਾਂ, ਸੜਕੀਆਂ 19 ਨੰਬਰ ਦੇ ਵਿੱਚ ਘੱਟੋ ਘੱਟ 50 ਗਲੀਆਂ ਅਸੀਂ ਨਵੀਆਂ ਬਣਾਈਆਂ। ਉਹ ਲੋਕ ਇਹ ਮੰਨਦੇ ਕਿ ਸਾਨੂੰ ਨਰਕ ਚੋਂ ਕੱਢ ਦਿੱਤਾ। 18 ਨੰਬਰ ਦੇ ਵਿੱਚ ਇੱਕ ਸੀਵਰੇਜ ਨਹੀਂ ਸੀ, ਉਹ ਲਾਈਨ ਪੈ ਗਈ ਹੈ। ਇੱਕ ਰੋਡ ਨਹੀਂ ਸੀ, ਉਹ ਰੋਡ ਨਵੀਂ ਪਵਾ ਦਿੱਤੀ ਹੈ। ਇੱਕ ਸਕੂਲ ਆਫ ਐਮੀਨੈਂਸ ਜਿਹੜਾ ਹੈ ਉਹ ਨਵਾਂ ਬਣ ਗਿਆ। ਸੋ ਇਹ ਸਾਰੇ ਕੰਮਾਂ ਦੇ ਵਿੱਚ ਰੋਜ਼ ਤੁਸੀਂ ਆਪਣਾ MLA ਦੇਖਦੇ ਹੋ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ, ਮੈਂ ਤੁਹਾਡੇ ਵਿੱਚ ਹਾਂ। ਤੁਸੀਂ ਜਦੋਂ ਮੈਨੂੰ ਮਿਲਣਾ ਚਾਹੁੰਦੇ ਹੋ, ਮੈਂ ਜਦੋਂ ਜਿਸ ਦਫ਼ਤਰ 'ਚ ਬੈਠਣਾ ਹੁੰਦਾ ਹੈ, ਮੇਰਾ ਇੱਕ ਦਿਨ ਪਹਿਲੇ ਫੇਸਬੁੱਕ ਦੇ ਉੱਤੇ ਉਹ ਮੈਸੇਜ ਪੈ ਜਾਂਦਾ ਕਿ ਮੈਂ ਸਵੇਰੇ ਇੰਨੇ ਤੋਂ ਇੰਨੇ ਇਸ ਦਫ਼ਤਰ 'ਚ ਬੈਠਣਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ। ਤੁਸੀਂ ਮੈਨੂੰ ਆਪਣੇ ਘਰ ਬੁਲਾਉਣਾ ਚਾਹੁੰਦੇ ਹੋ, ਤੁਸੀਂ ਜਦੋਂ ਮਰਜ਼ੀ ਮੈਨੂੰ ਕਾਲ ਕਰੋ। ਤੁਸੀਂ ਕਰੋ ਕਿ ਮੈਮ ਅਸੀਂ ਮਿਲਣਾ ਚਾਹੁੰਦੇ ਹਾਂ ਤੁਹਾਨੂੰ, ਮੈਂ ਉੱਥੇ ਵੀ ਆਉਣ ਨੂੰ ਤਿਆਰ ਹਾਂ। ਪਰ ਵਿਰੋਧੀਆਂ ਦੇ ਪਿੱਛੇ ਲੱਗ ਕੇ ਇਹ ਨਾ ਕਹੋ ਕਿ ਅਸੀਂ ਮੈਡਮ ਨਹੀਂ ਦੇਖੇ ਕਦੇ ਵੀ। ਬਸ ਇਹ ਇੱਕ ਮੈਸੇਜ ਹੈ ਮੇਰਾ।
ਸੋ ਕੀਮਤੀ ਸਮਾਂ ਦੇ ਲਈ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you ਜੀ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Thank you.
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਆ ਵਿਧਾਇਕ ਮੈਡਮ ਜੀਵਨਜੋਤ ਕੌਰ ਦੇ ਨਾਲ ਕੀਤੀ। ਉਹਨਾਂ ਨੇ ਦੱਸਿਆ ਕਿ ਇਸ ਵਕਤ ਜਿਹੜਾ ਉਹ ਦਿੱਲੀ ਦਾ ਦੌਰਾ ਵੀ ਕਰਕੇ ਆਏ ਸੀ, ਉੱਥੇ ਕੰਪੇਨਿੰਗ ਵੀ ਕੀਤੀ, ਕਿੱਦਾਂ ਦਾ ਮਾਹੌਲ ਸੀ, ਤਾਂ ਜੋ ਇਲਾਕੇ ਦੇ ਨਵੇਂ ਮੇਅਰ ਮਿਲੇ ਨੇ ਤਾਂ ਕਿੱਦਾਂ ਦੀ ਪਲੈਨਿੰਗ ਜਿਹੜੀਆਂ ਅੰਮ੍ਰਿਤਸਰ ਨੂੰ ਵਾਧੇ ਤੇ ਵਿਕਾਸ ਪੱਖੋਂ ਅੱਗੇ ਲੈ ਕੇ ਜਾ ਰਹੀਆਂ, ਉਹ ਕੀਤੀਆਂ ਜਾ ਰਹੀਆਂ ਨੇ। ਸੋ ਇੱਦਾਂ ਦੀ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਰਾ ਜਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਰਿਸ਼ਾਲ ਖੇੜਾ, ਅੰਮ੍ਰਿਤਸਰ ਆਵਾਜ਼।
ਇਹਨਾਂ ਨੂੰ ਮੈਂ ਪੰਜ ਸੌ ਵਾਰੀ ਕਿਹਾ ਵੀ ਭਾਈ ਆਹ ਸਾਡਾ ਮੁਹੱਲਾ ਵੇਖੋ।
ਕਾਰਪੋਰੇਸ਼ਨ ਨੇ ਪਾਈ ਹੈ, ਮੈਨੂੰ ਇਹ ਦੱਸੋ।
ਇਹ ਕਾਰਪੋਰੇਸ਼ਨ ਨੇ ਬਣੀ ਹੈ।